ਇਦੇ ਕੋਲ ਕੋਈ ਵੀ ਕਾਗਜ਼ ਪੱਤਰ ਹਜੇ ਤੱਕ ਨਹੀਂ ਮਿਲਿਆ ਇੰਚਾਰਜ ਸਾਹਿਬ ਦਾ ਅਸੀਂ ਇੰਤਜ਼ਾਰ ਕਰ ਰਹੇ ਹਾਂ ਸਾਹਿਬਾ ਨੇ ਰੋਕਿਆ ਇਹਨੂੰ ਲੇਕਿਨ ਅਗਲੀ ਕਾਰਵਾਈ ਨਾਂ ਤੇ ਦੇ ਟਾਇਰ ਸਹੀ ਹੈ ਕੋਈ ਵੀ ਨਹੀਂ ਉਧਰ ਇੰਚਾਰਜ ਸਾਹਿਬ ਆ ਗਏ ਨੇ ਪਲੀਜ਼ ਆਪ ਇਸ ਦੀ ਹਾਰਸੀ ਦਿਖਾਈਏ ਹਾਰਸੀ ਦਿਖਾ ਦਿਜੀਏ ਡਰਾਈਵਿੰਗ ਗਲੈਸਸ ਦਿਖਾ ਦਿਜੀਏ ਆਪਕੇ ਪਾਸ ਸਾਈਕੋ ਡਰਾਈਵਿੰਗ ਗਲੈਸਸ ਨਹੀਂ ਹੈ है आपने ये क्यों बनाया है जिगाडू रेडी आप नहीं बना सकते हैं कहीं भी जाते हैं आप आप इस पर भार भी होते हैं जो भार होता है तो छोटे छोटे बच्चे भी बिठाए होते हैं ये देखिए ना पीछे नंबर प्लेट है ना आगे नंबर प्लेट है हाँ बेटा बताइए आप अगर आपके पास कोई इसका तागर है तो हमें दिखा दो आर दिखा दीजिए मतवाइए کو بول دو اپ کے whatsapp پر ڈال تو ہم دیکھ لیتے ہیں نہیں تو میں اس کو بند کر دوں ہاں جلدی کرو یہ دیکھیے کہ تو یہ نمبر دیکھیے ہمیں اتنی ہاں اتنا نزدیک سے دیکھ رہے ہیں کرتی دکھائی نہیں دے رہی یہ نمبر پلیٹ بھی اپ کی با دوستری ہے پلیز اپ دکھا دو ہم اپ کو بھیج دیں گے ہم اس کو بند کریں گے پکا جی باقیوں لیے کی سندیش ہے کہ یہ جو جگاڑو ریڑیاں لے کے کم رہے ہیں یا ਇਹਦਾ ਹੁਣ ਅੱਗੇ ਕੀ ਐਕਸ਼ਨ ਹੈ ਇਹਦੇ ਬਾਰੇ ਦੇਖੋ ਜਿਹੜੀਆਂ ਜਗੜੂ ਰੇੜੀਆਂ ਜੀ ਇਹ ਨਹੀਂ ਬਣਾ ਸਕਦੇ ਰੂਲ ਮੁਤਾਬਕ ਇਹ ਗਲਤ ਹੈਗਾ ਕਿਉਂਕਿ ਇਹਦੇ ਵਿੱਚ ਜਿਹੜੀਆਂ ਭਾਰ ਢੋਣ ਵਾਲੀਆਂ ਗੱਡੀਆਂ ਉਹਨਾਂ ਨੂੰ ਬੜੀ ਪ੍ਰੋਬਲਮ ਆਉਂਦੀ ਹੈ ਉਹਨਾਂ ਦਾ ਜੋ ਬਿਜ਼ਨਸ ਹੈ ਉਹ ਕੱਟ ਰਿਹਾ ਇਹ ਕਾਨੂੰਨ ਮੁਤਾਬਕ ਬਿਲਕੁਲ ਗਲਤ ਹੈ ਇਸ ਕਰਕੇ ਅਸੀਂ ਇਹਨਾਂ ਨੂੰ ਪਹਿਲਾਂ ਵੀ ਵਾਰਨਿੰਗ ਦਿੱਤੀ ਸੀ ਇਹ ਬੰਦ ਵੀ ਕੀਤੇ ਸੀਗੇ ਮਾਨਜੋਗ ਅਦਾਲਤ ਵੱਲੋਂ ਇਹਨਾਂ ਨੂੰ ਭਾਰੀ ਜੁਰਮਾਨੇ ਵੀ ਕੀਤੇ ਗਏ ਇਹਨਾਂ ਨੂੰ ਖਤਮ ਵੀ ਕੀਤਾ ਗਿਆ ਪਰ ਇਹ ਫਿਰ ਵੀ ਇਸ ਚੀਜ਼ ਤੋਂ ਬਾਜ਼ ਨਹੀਂ ਆ ਰਹੇ ਹੁਣ ਇਹਨਾਂ ਦੇ ਕੋਲੇ ਤਾਂ ਕੋਈ ਡਾਕੂਮੈਂਟ ਨਹੀਂ ਹੈ ਇਹ ਕਹਿ ਰਹੇ ਜੀ ਆਰਸੀ ਕਰਾ ਇਹਨੂੰ ਕੋ WhatsApp ਤੇ ਦਿਖਾਓ ਇਹ ਇਹਦਾ ਕੋਲ ਕੁਝ ਨਹੀਂ ਹੈਗਾ ਤੇ ਹੁਣ ਬੰਦ ਹੋਏਗੀ ਬਿਲਕੁਲ ਜੀ ਅਸੀਂ ਨੂੰ ਮੌਕੇ ਤੇ ਬੰਦ ਕਰਾਂਗੇ ਆ ਤੁਹਾਡੇ ਹੋਰ ਤੁਸੀਂ 5 ਤਰੀਕ ਤੱਕ ਬਾਕੀ ਦੇ ਜਿਹੜੇ ਈ ਰਿਕਸ਼ਾ ਚਲਾਉਂਦੇ ਆ ਉਹਨਾਂ ਦੇ ਜਿਗੜੋ ਰੈਡੀ ਆ ਫੜਾਈ ਕਰਦੇ ਆ ਉਹਦੇ ਬਾਰੇ ਥੋੜਾ ਜਿਹਾ ਬ੍ਰੀਫ ਕਰਿਓ ਉਹਨਾਂ ਨੂੰ ਇੱਕ ਅਪੀਲ ਕਰਦੇ ਆ ਕਿ ਪਲੀਜ਼ ਜਿਹੜੀਆਂ ਤੁਸੀਂ ਜਗਾੜੂ ਰੇੜੀਆਂ ਬਣਾਈਆਂ ਇਹਨਾਂ ਨੂੰ ਖਤਮ ਕਰੋ ਨਾ ਬਣਾਓ ਤੇ ਰਾਮ ਨਾਲ ਜਿਹੜਾ ਆਪਣਾ ਤੁਹਾਡਾ ਕੰਮ ਹੈ ਉਹ ਕੰਮ ਕਰੋ ਇਹਦੇ ਨਾਲ ਕੀ ਹੈ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਕਿ ਜਿਹੜੇ ਵੀਰ ਸਾਡੇ ਭਾਰ ਢੋਣ ਵਾਲੀਆਂ ਗੱਡੀਆਂ ਚਲਾਉਂਦੇ ਆ ਉਹਨੋਂ ਇਸ ਚੀਜ਼ ਤੋਂ ਬਹੁਤ ਪ੍ਰਭਾਵਿਤ ਹੈ ਉਹ ਕੰਮ ਨਹੀਂ ਕਰ پا ਰਹੇ ਕੰਮ ਭਾਰ ਢੋਣ ਵਾਲੀਆਂ ਗੱਡੀਆਂ ਦਾ ਪਰ ਇਹ ਜਗਾੜੂ ਰੇੜੀਆਂ ਬਣਾ ਕੇ ਸਬਜ਼ੀ ਵੀ ਢੋ ਰਹੇ ਆ ਇੱਥੇ ਮਨੁੱਖੀ ਜਿਹੜੀ ਜਾਨਾਂ ਹੈ ਉਹਨਾਂ ਨੂੰ ਵੀ ਬਿਠਾ ਲਿਆ ਲੋਕਾਂ ਨੂੰ ਬਿਠਾ ਰਿਹਾ ਇੱਥੇ ਵੇਖੋ ਕੋਈ ਕਿਸੇ ਦੀ ਸੇਫਟੀ ਨਹੀਂ ਹੈਗੀ ਕਿਸੇ ਟਾਈਮ ਕੁਝ ਵੀ ਹੋ ਸਕਦਾ ਇਸ ਕਰਕੇ ਇਹਨੂੰ ਅਸੀਂ ਬੰਦ ਕਰਨੇ ਜੀ ਪੰਜਾਬੀ ਵਾਲੀ ਕੀ ਸੰਦੇਸ਼ ਆ ਬਾਕੀਆਂ ਵਾਸਤੇ ਇਹੀ ਹੈ ਕਿ ਜਿਨ੍ਹਾਂ ਨੇ ਜਗਾੜੂ ਜੜੀਆਂ ਬਣਾਈਆਂ ਇਹਨਾਂ ਨੂੰ ਪੁਲਿਸ ਬੰਦ ਕਰ ਦਿਓ ਹਾਂ ਜੋ ਤੁਸੀਂ ਹੁਣੇ ਇੱਕ ਹੋਰ ਗੱਡੀਆਂ ਰੋਕੀਆਂ ਕਈ ਵਿੱਚ ਟਰੈਕਟਰ ਟਰਾਲੀਆਂ ਜਾਂ ਕੋਈ ਬੰਦਾ ਵਿੱਚ ਆਪਣੇ ਪਾਰਟੋਂ ਲੈ ਕੇ ਜਾਂਦੇ ਆ ਉਹ ਟੱਕਦੇ ਨਹੀਂ ਉਤੋਂ ਹਾਂਜੀ ਪਿੱਛੇ ਬੰਦ ਵੀ ਕਰਕੇ ਆਏ ਆ ਜਦੋਂ ਤੇ ਉਹਨਾਂ ਬਾਰੇ ਕੀ ਕਹਿਣਾ ਜਾਓਗੇ ਉਹ ਮੈਂ ਤੁਹਾਨੂੰ ਤੁਸੀਂ ਟਾਈਮ ਦਤਾ ਉਹਨਾਂ ਨੂੰ ਹਾਂ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਕਿ ਜਿਹੜੀਆਂ ਟਰਾਲੀਆਂ ਦੇ ਉੱਪਰ ਸਾਡੇ ਜਿਹੜੇ ਪੱਠਿਆਂ ਵਾਲੇ ਵੀਰ ਐ ਇੱਟਾਂ ਲਾਦੇ ਆ ਰੇਤਾ ਬਜਰੀ ਜਾਂ ਸੀਮੈਂਟ ਲਾਦੇ ਆ ਤੇ ਉਹਦੇ ਉੱਪਰ ਤਰਪਾਲ ਦੇਣੀ ਬਹੁਤ ਜ਼ਰੂਰੀ ਹੁੰਦੀ ਐ ਅਗਰ ਉਹ ਤਰਪਾਲ ਨਹੀਂ ਦਿੰਦੇ ਤੇ ਉਹ ਮਿੱਟੀ ਘਟਾ ਉੱਡ ਕੇ ਜਿਹੜੀ ਪਿੱਛੇ ਪਬਲਿਕ ਆ ਰਹੀ ਐ ਉਹਨਾਂ ਦੀ ਅੱਖਾਂ ਵਿੱਚ ਪੈਂਦੀਆਂ ਉਹਨਾਂ ਦੀ ਅੱਖਾਂ ਦਾ ਨੁਕਸਾਨ ਹੋ ਸਕਦਾ ਜਾਂ ਕੋਈ ਐਕਸੀਡੈਂਟ ਵੀ ਉਹਨਾਂ ਦਾ ਹੋ ਸਕਦਾ ਹੈ ਅੱਜ ਹੀ ਅਸੀਂ ਇੱਕ ਟਰਾਲੀ ਜਿਹੜੀ ਹੈ ਇਸੇ ਤਰ੍ਹਾਂ ਹੀ ਤੇ ਉਹ ਬੰਦ ਕਰਕੇ ਆਏ ਆ ਤੇ ਮੈਂ ਸਾਰਿਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਪਲੀਜ਼ ਜਦੋਂ ਤੁਸੀਂ ਇਦਾਂ ਦਾ ਕੋਈ ਵਹੀਕਲ ਲੈ ਕੇ ਨਿਕਲਦੇ ਹੋ ਜਿਹਦੇ ਉੱਪਰ ਤੁਸੀਂ ਮਿੱਟੀ ਰੇਤਾ ਜਾਂ ਇੱਟਾਂ ਲੱਦੀਆਂ ਜਾਂ ਬਜਰੀ ਲੱਦੀ ਹੈ ਉਹਦੇ ਉੱਪਰ ਤੁਸੀਂ ਜਿਹੜੀ ਤਰਪਾਲ ਹੈ ਉਹ ਜ਼ਰੂਰ ਦਿਓ ਵੈਸੇ ਮੈਂ ਕਹਿ ਸਕਦਾ ਕਿ ਸ਼ਹਿਾਰਪੁਰ ਦੇ ਵਿੱਚ 90% 90% ਇਹ ਜਿਹੜੀ ਤਰਪਾਲ ਹੈ ਲੋਕ ਦੇਣ ਲੱਗੇ ਆ 10% ਜਿਹੜੇ ਹੈਗੇ ਆ ਉਹ ਤੁਹਾਡੀ ਵੀਡੀਓ ਰਹੀਂ ਉਹਨਾਂ ਦੇਖ ਕੇ ਉਹਨਾਂ ਨੇ ਵੀ ਆਪਣੇ ਆ ਸੁਧਰ ਜਾਣਾ ਸਾਡਾ ਚਲਾਨ ਕਰਨਾ ਕੋਈ ਮਕਸਦ ਨਹੀਂ ਹੈ ਸਾਡਾ ਸਿਰਫ ਪਬਲਿਕ ਨੂੰ ਅਵੇਅਰਨੈਸ ਦੇਣਾ ਤਾਂ ਜੋ ਟ੍ਰੈਪ ਕਰੂਲਾਂ ਦੀ ਜਿਹੜੀ ਰਿਸਪੈਕਟ ਹੁੰਦੀ ਰਵੇ ਤੇ ਪੜਣਾ ਹੁੰਦੀ ਰਵੇ ਇਹੀ ਪੰਜਾਬ ਪੁਲਿਸ ਦਾ ਇੱਕ ਮੋਟੋ ਹੈ